ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਅਬਲੂ ਕੋਟਲੀ ਤੇ ਇਹ ਵੀਰੇ ਕੋਠੇ ਆ, ਢਿੱਲਵਾਂ ਦੇ ਕੋਠੇ ਆ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਜੀ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਠੀਕ ਹੋ ਜੀ। ਸਹੀ ਐਡਰੈਸ ਸਮਝਾਓ ਜੀ ਆਪਣਾ ਜੇ ਘਰ ਆਉਣਾ ਹੋਵੇ।
ਇਹ ਪਿੰਡ ਕੋਟਲੀ ਅਬਲੂ ਜੀ, ਕੋਠੇ ਢਿੱਲਵਾਂ ਵਾਲੇ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਗਿੱਦੜਬਾਹਾ ਜੀ।
ਕੋਠੇ, ਹਾਂਜੀ, ਠੀਕ ਹੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਕੰਟੈਕਟ ਨੰਬਰ ਹੀ ਆ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੀ ਆਪਣੇ ਵਪਾਰ ਲਾਈਨ ਦਾ ਕੰਮ ਹੈ ਕਿ ਘਰ ਦੇ ਪਸ਼ੂ?
ਨਹੀਂ, ਇਹ ਆਪਣਾ ਘਰੋਂ ਕੰਮ ਹੀ ਹੈ ਜੀ ਬਸ। ਇਹ ਦੁੱਧ ਵਾਸਤੇ ਹੀ ਪਸ਼ੂ ਰੱਖੇ ਸੀਗੇ ਜੀ।
ਠੀਕ ਹੋ ਜੀ, ਠੀਕ ਹੋ ਜੀ,
ਹੁਣ ਥੋੜ੍ਹੇ ਬਸ ਮੈਂ ਕੋਈ ਬਦਲ ਲਾਂਗੇ ਪਸ਼ੂ, ਹੋਰ ਲੈ ਲਾਂਗੇ ਕੋਈ ਸੋਹਣੇ।
ਠੀਕ ਹੋ ਜੀ। ਤੇ ਕਿੰਨੇ ਨਗ ਵਿਕਾਊ ਆ ਜੀ ਅੱਜ ਆਪਣੇ ਕੋਲ?
ਇਹ ਦੋ, ਇੱਕ ਆ ਗਾਂ ਜੀ, ਪਹਿਲੇ ਸੂਏ ਸੂਈ ਸੀ ਸਾਡੇ ਕੋਲ, ਹੁਣ ਦੂਜੇ ਸੂਏ ਸੂਣਾ ਜੀ, 5 ਮਹੀਨਿਆਂ ਦੀ ਗੱਭ ਆ ਇਹ, ਚੈੱਕ ਪਾਸ ਆ ਜੀ।
ਹਾਂਜੀ, ਠੀਕ ਹੋ ਜੀ। ਚੈੱਕ ਪਾਸ ਆ 5 ਮਹੀਨਿਆਂ ਦੀ।
ਹਾਂਜੀ ਹਾਂ, ਇਸ ਟਾਈਮ 6 ਕਿਲੋ ਦੁੱਧ ਵੀ ਹੈਗਾ ਜੀ, ਦੋਨੇ ਟਾਈਮ ਮਿਲਦੀ ਹੈ ਜੀ।
ਠੀਕ ਹੋ ਜੀ। 6 ਲੀਟਰ ਦੁੱਧ ਤਿਆਰ ਆ ਜੀ, ਆਪਾਂ ਜੋਕ ਕੇ ਦੇਵਾਂਗੇ ਜੀ।
ਹਾਂਜੀ ਹਾਂ ਹਾਂ,
ਠੀਕ ਹੋ ਜੀ। ਤੇ ਇਹਦੇ ਮਗਰ ਬੱਚਾ ਕੀ ਹੈ ਜੀ?
ਬੱਚਾ ਜੀ ਵੱਛੀ ਆ ਜੀ ਮਗਰ, ਜੇ ਉਹ ਲੈਣੀ ਹੋਵੇ ਤਾਂ ਉਹ ਅੱਡ ਲੱਗੂਗੀ ਜੀ।
ਠੀਕ ਹੋ ਜੀ। ਬਈ ਵੱਛੀ ਮਗਰ ਆਹ ਦੇਖ ਸਕਦੇ ਹੋ। ਇਹ ਬਾਈ ਵੇਚਣੀ ਕਿ ਅੱਡ ਦੇਣੀ ਹੈ ਜੀ?
ਇਹ ਅੱਡ ਦੇਵਾਂਗੇ ਜੀ।
ਇਹ ਅੱਡ ਦੇਣੀ ਆ ਬਾਈ ਹਰ ਗਹਿਣੇ। ਠੀਕ ਹੋ ਜੀ। ਤੇ ਮਾੜੀ ਤੋਰ ਕੇ ਵਿਖਾ ਦੇ, ਦੇਖ ਸਕਦੇ ਹੋ ਵੀਰੇ, ਰੰਗ ਰੂਪ ਦੀ ਚੰਗੀ ਆ, ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਮੂੰਹ ਮੱਥੇ ਦੀ ਚੰਗੀ ਆ ਬਾਈ ਜੀ। ਬਾਈ ਜੀ ਕੀ ਡਿਮਾਂਡ ਕਰਦੇ ਜੀ ਇਹਦੀ?
ਇਹਦਾ 27,000 ਰੁਪਏ।
ਮੁੱਲ 27,000, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਹੋ ਜੂਗਾ ਜੀ।
ਠੀਕ ਹੋ ਜੀ। ਤੇ ਅੱਗੇ ਆ ਜਾਓ ਜੀ, ਮੱਝ ਦੀ ਕੀ ਡਿਟੇਲ ਹੈ ਜੀ?
ਇਹ ਮੱਝ ਜੀ ਤੀਜੇ ਸੂਏ ਸੂਣਾ ਜੀ ਇਹਨੇ,
ਤੀਜਾ ਸੂਆ ਸੂਣਾ ਜੀ। ਠੀਕ ਹੋ ਜੀ।
5 ਮਹੀਨਿਆਂ ਦੀ ਗੱਭ ਹੈ ਜੀ।
ਇਹ ਵੀ 5 ਮਹੀਨਿਆਂ ਦੀ ਗੱਭਣ ਆ।
ਹਾਂਜੀ,
ਠੀਕ ਹੋ ਜੀ। ਤੇ ਦੁੱਧ ਕਿੰਨਾ ਦਿੰਦੀ ਹੈ ਜੀ?
ਦੁੱਧ ਜੀ ਇੱਕ ਟਾਈਮ 3 ਸੇਰ ਦਿੰਦੀ ਹੈ ਜੀ।
ਅੱਛਾ, ਇੱਕ ਟਾਈਮ ਹੀ ਦਿੰਦੀ ਹੈ ਜੀ।
ਹਾਂ, ਸੁਬਾਹ ਚੋਣੇ ਆ ਜੀ ਇਹਨੂੰ 7 ਵਜੇ ਅਸੀਂ।
ਠੀਕ ਹੋ ਜੀ। ਮਗਰ ਕੀ ਹੈ ਜੀ ਇਹ?
ਮਗਰ ਹੈ ਨਹੀਂ ਜੀ, ਕੱਟੀ ਸੀਗੀ ਉਹ ਮਰ ਗਈ।
ਠੀਕ ਹੋ ਜੀ। ਤੇ ਸੁਬਾਹ ਮਿਲਦੀ ਹੈ ਕਿ ਸ਼ਾਮ ਨੂੰ ਮਿਲਦੀ ਹੈ?
ਸੁਬਾਹ ਜੀ।
ਸੁਬਾਹ ਚਾਟ ਤੇ ਮਿਲਦੀ ਹੈ ਜੀ।
ਹਾਂਜੀ ਹਾਂ।
ਟੀਕੇ ਤੇ ਤਾਂ ਨਹੀਂ ਮਿਲਦੀ ਬਈ?
ਨਹੀਂ ਨਹੀਂ, ਟੀਕੇ ਤੇ ਨਹੀਂ।
ਚਾਟ ਤੇ ਮਿਲਦੀ ਹੈ। ਇਸ ਟਾਈਮ 3 ਕੁ ਲੀਟਰ ਦੁੱਧ ਤਿਆਰ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂ, ਦੁੱਧ ਤਾਂ ਹੁਣ ਦੂਜੇ ਘਰੇ ਤਾਂ ਆਪਾਂ ਨੂੰ ਪਤਾ 5-6 ਮਹੀਨੇ ਮੈਂ ਮਿਲਦੀ ਆ ਜੀ ਚੈੱਕ ਬਾਅਦ।
ਬਈ ਥਣ ਚੈੱਕ ਹੋ ਜਾਣਗੇ ਦੇ। ਹਾਂਜੀ ਹਾਂਜੀ, ਵੇਖ ਸਕਦੇ ਹੋ ਬਈ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਦੀ ਚੰਗੀ ਆ। ਕੱਢ ਲਓ ਬਾਹਰ ਇਹਨੂੰ ਵੀ ਜੀ। ਇਹ ਵੀ 5 ਮਹੀਨਿਆਂ ਦੀ ਗੱਭਣ ਆ ਬਾਈ ਜੀ। ਥੋੜ੍ਹੀ ਮੱਝ ਡਰਦੀ ਆ ਬਾਈ। ਆ ਜਾਓ ਬਾਈ ਜੀ, ਆ ਜਾਓ, ਲਿਆਓ। ਥੋੜ੍ਹਾ ਮੱਝ ਡਰ ਹੀ ਜਾਂਦੀ ਆਪਾਂ ਨੂੰ ਪਤਾ ਹੀ ਆ ਬਾਈ ਜੀ।
ਕਿਤੇ ਬੰਦੇ ਆਉਂਦੇ ਨੇ ਨਾ ਜੀ ਕੋਈ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਬਾਈ ਜੀ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਧਰੋਂ ਦੇਖ ਸਕਦੇ ਹੋ, ਬਾਡੀ ਬਣਤਰ ਦੀ ਚੰਗੀ ਆ। ਬਾਈ ਜੀ, ਕੀ ਡਿਮਾਂਡ ਰੱਖੀ ਜੀ ਆਪਾਂ?
ਇਹਦਾ 48,000 ਰੁਪਈਆ।
ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਹਾਂਜੀ ਹਾਂ, ਹੋ ਜੀ।
ਠੀਕ ਹੈ, 48,000 ਰੁਪਿਆ ਡਿਮਾਂਡ ਰੱਖੀ ਆ। ਅੱਗੇ ਆ ਜਾਓ ਜੀ, ਕੀ ਆ ਜੀ ਡਿਟੇਲ ਵੱਛੀਆਂ?
ਇਹ ਦੋ ਵਹਿੜਾਂ ਜੀ ਕ੍ਰੋਸ ਦੀ।
ਕ੍ਰਾਸ ਬਰੀਡ ਵੈੜਾਂ ਜੀ। ਕਾ ਵੀ ਘਰ ਦੀਆਂ ਹੀ ਆਪਣੇ?
ਇਹ ਘਰ ਦੀਆਂ ਹੀ ਆ ਜੀ।
ਠੀਕ ਹੈ ਜੀ, ਕਿੰਨੀ ਕਿੰਨੀ ਉਮਰ ਆ ਜੀ ਦੋਨਾਂ ਦੀ?
ਇਹ ਸਵਾ ਕੁ ਸਾਲ ਦੀਆਂ ਹੀ ਆ ਬਸ ਦੋਨੇ ਜੀ, ਆਹ ਥੋੜੀ ਜਿਹੀ ਵੱਡੀ ਆ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ, ਝੋਲੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਥੋੜ੍ਹੀਆਂ ਵੈੜਾਂ ਡਰ ਜਾਂਦੀਆਂ।
ਹਾਂ।
ਇਹ ਦੇਖ ਸਕਦੇ ਹੋ, ਕ੍ਰਾਸ ਬਰੀਡ ਦੀਆਂ ਹੀ ਆ ਬਾਈ ਜੀ ਦੋਨੇ। ਝੋਲੀ ਦਿਖਾਉਂਦੇ ਨੇ, ਪਸ਼ੂ ਡਰ ਜਾਂਦਾ ਬਾਈ ਥੋੜ੍ਹਾ ਜਿਹਾ। ਥੋੜ੍ਹੇ ਜਿਹੇ ਸਿੰਗ ਆ ਬਾਈ ਜੀ ਆ ਵੈੜ ਦੇ। ਤੇ ਬਾਈ ਜੀ, ਇਹਨਾਂ ਦੀ ਕੀ ਡਿਮਾਂਡ ਰੱਖੀ ਜੀ ਦੋਨਾਂ ਦੀ?
ਇਹਨਾਂ ਦਾ 11,000 ਰੇਟ ਆ ਜੀ, ਇਹਦਾ 13,000।
ਅੱਛਾ ਜੀ, ਇੱਕ ਦਾ 11,000 ਰੁਪਿਆ ਰੇਟ ਆ, ਇੱਕ ਦਾ 13,000 ਰੁਪਿਆ ਰੇਟ ਆ।
ਹਾਂਜੀ,
ਤੇ ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ ਥੋੜ੍ਹਾ ਬਹੁਤ?
ਹੋ ਜੂਗਾ ਜੀ, ਹੋ ਜੂਗਾ।
ਠੀਕ ਆ ਜੀ। ਬਾਈ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94631 ਜੀ 76661।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
94631 ਜੀ 76661 ਜੀ।
ਹਾਂਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਚਾਰਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।